ਮੇਰੇ ਚੇਲਿਆਂ ਨੂੰ ਵੀ ਕੁੱਟ ਮਾਰ ਕੀਤੀ ਹੈ ਔਰ ਉਹਨਾਂ ਦੇ ਕੱਪੜੇ ਵੀ ਫਾੜੇ ਨੇ ਔਰ ਉਹਨਾਂ ਦੇ ਗੁਪਤੰਗਾ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੈ ਔਰ ਉਹਨਾਂ ਦੇ ਗੁਪਤੰਗਾ ਨਾਲ ਵੀ ਇਹਨਾਂ ਨੇ ਬਹੁਤ ਗਲਤ ਮੈਂ ਜੋ ਇੱਥੇ ਬਿਆਨ ਨਹੀਂ ਕਰ ਸਕਦੀ ਉਹ ਇਹਨਾਂ ਨੇ ਸਲੋਕ ਉੱਥੇ ਕੱਟ ਦੇ ਵਿੱਚ ਕੀਤਾ ਉਹਨਾਂ ਦੇ ਕੱਪੜੇ ਤੱਕ ਵੀ ਫਾੜੇ ਨੇ ਮੇਰੇ ਚੇਲਿਆਂ ਦੇ ਔਰ ਇਹ ਬਹੁਤ ਗਲਤ ਗੱਲ ਹੈ ਮੈਂ ਸੁਖਪਾਲ ਖੈਰਾ ਦੀ ਰੈਲੀ 'ਚ ਹੋਇਆ ਹੰਗਾਮਾ ਸਿਮਰਨ ਮਹਾਂਤ ਤੇ ਸੁਖਪਾਲ ਖੈਰਾ ਦੇ ਸਪੋਰਟਰਾਂ ਵਿੱਚ ਹੋਈ ਖਿੱਚਤੂ ਸੋ ਸੁਖਪਾਲ ਖੈਰਾ ਜੀ ਨੂੰ ਦੇ ਨਾਲ ਮੇਰਾ ਕੋਈ ਇਸ ਤਰ੍ਹਾਂ ਦਾ ਕੋਈ ਲਾਗ ਲਗੋ ਨਹੀਂ ਹੈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਹੀ ਦੱਸਣਾ ਚਾਹਣੀ ਹੈ ਕਿ ਅਸੀਂ ਸੁਖਪਾਲ ਖੇੜਾ ਜੀ ਨੂੰ ਕੁਝ ਦਿਨ ਪਹਿਲਾਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਔਰ ਦੂਸਰਾ ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ ਕਿਉਂਕਿ ਇਹਨੇ ਸਾਡੇ ਨਾਲ 50 ਲੱਖ ਰੁਪਏ ਦੀ ਠੱਗੀ ਮਾਰ ਕੇ ਜਿੱਦਾ ਪਾਚਾ ਵੀਦੂ ਤੇ ਦਰਜਾ ਮਿੱਠੂ ਲੱਡੇ ਦੋਤੇ ਵੀ ਇਹ ਬੰਦੇ ਨੂੰ ਤੁਸੀਂ ਐਨਾ ਪ੍ਰਮੋਟ ਨਾ ਕਰੋ ਕਿਉਂਕਿ ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ ਐਲਜੀਬੀਟੀਕਿਊ ਜਿੰਨੀ ਵੀ ਹੈ ਸਾਡੀ ਉਹਦੇ ਨਾਲ ਇਹਨੇ ਧੱਕਾ ਕੀਤਾ ਕੱਲਾ ਹੀ ਮੇਰੇ ਨਾਲ ਤਕਾ ਨਹੀਂ ਹੈ ਐ ਤਾਂ ਸਾਡੀ ਕਮਿਊਨਿਟੀ ਨੇ ਲੋਕਾਂ ਨੂੰ ਸਾਰਾ ਹਰੇਕ ਕੋਈ ਯੂਜ਼ ਕਰਕੇ ਚਲਾ ਜਾਵੇ ਤੇ ਮੀਠੂ ਦੇ ਉੱਤੇ ਜਿਹੜਾ ਪਰਚਾ ਵੀ ਦਰਜ ਹੋਇਆ ਹੋਇਆ ਹੈ ਇਸ ਇਕਬਾਲ ਖੈਰਾ ਜੀ ਨੇ ਮੈਂ ਹੀ ਦੱਸਣਾ ਚਾਹੁੰਦੀ ਸੀ ਅੱਜ ਉੱਥੇ ਪਹੁੰਚ ਕੇ ਮਾਈਕ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇਹ ਇਸ ਕੈਟਾਗਰੀ ਦਾ ਬੰਦਾ ਤੁਸੀਂ ਇਸੇ ਬੰਦੇ ਨੇ ਪ੍ਰਮੋਟ ਕਰ ਰਹੇ ਹੋ ਮੈਂ ਤਾਂ ਬੜੇ ਮੈਂ ਅਸੀਂ ਤਾਂ ਕੋਈ ਇਸ ਤਰ੍ਹਾਂ ਦੀ ਕੋ ਹੋਰ ਕੋਈ ਗੱਲ ਨਹੀਂ ਕੀਤੀ ਅਸੀਂ ਜਦੋਂ ਆਪਣਾ ਗਏ ਮੇਰੇ ਚੇਲੇ ਤੇ ਅਸੀਂ ਤਾੜੀਆਂ ਤੋੜੀਆਂ ਮਾਰਦੇ ਅਸੀਂ ਜਦੋਂ ਉੱਥੇ ਪਹੁੰਚੇ ਠੀਕ ਹੈ ਤੇ ਤਾੜੀਆਂ ਤਾਂ ਸਾਡੇ ਸਿਰ ਦਾ ਆਪਣਾ ਸਾਡਾ ਤਾਂ ਸ਼ਿੰਗਾਰ ਆ ਤਾੜੀ ਤਾੜੀ ਤਾਂ ਸ਼ਿੰਗਾਰ ਪਾਸੇ ਮਾਰਦੇ ਆ ਤਾੜੀ ਮਾਰਨ ਵਾਲਾ ਕੋਈ ਵੱਡਾ ਗੱਲ ਨਹੀਂ ਹੈ ਕੋਈ ਅਸੀਂ ਉੱਥੇ ਕੋਈ ਕ੍ਰਾਈਮ ਨਹੀਂ ਕੀਤਾ ਸੀ ਆਪਣਾ ਪੱਖ ਪੇਸ਼ ਕਰਨ ਗਏ ਸੀ ਜਦੋਂ ਅਸੀਂ ਆਪਣਾ ਪੱਖ ਪੇਸ਼ ਕਰਨ ਗਏ ਸੁਖਪਾਲ ਖੈਰਾ ਜੀ ਇੱਕ ਐਨੇ ਅੱਛੇ ਆਪਣੇ ਆਪਣੋ ਲੀਡਰ ਕੋ ਹਾਂਦੇ ਨੇ ਉਹਨਾਂ ਨਾਲ ਜਦ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਸੋ ਉਹਨਾਂ ਦੇ ਸਾਹਮਣੇ ਜਦੋਂ ਇਹ ਇਨਸੀਡੈਂਟਸ ਹੋ ਗਿਆ ਜਦੋਂ ਮੈਂ ਆਪਣਾ ਪੱਖ ਪੇਸ਼ ਕਰ ਰਹੀ ਸੀ ਕਰਨਾ ਆਪਣੇ ਕੋਈ ਨਾ ਕੋਈ ਆਪਣੇ ਦਿਲ ਦਾ ਦੁੱਖ ਉਹਨਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਆਏ ਅੱਛਾ ਅੱਛੇ ਲੀਡਰ ਦਾ ਫਰਜ਼ ਹੁੰਦਾ ਉਹਨਾਂ ਦੇ ਲੋਕਾਂ ਦੀ ਗੱਲਾਂ ਨੂੰ ਦੁੱਖਾਂ ਨੂੰ ਸੁਣਨਾ ਇਹਨਾਂ ਨੇ ਤਾਂ ਸਾਡੀ ਇੱਕ ਵੀ ਨਹੀਂ ਗੱਲ ਸੁਣੀ ਓਲਟਾ ਮਿੱਠੂ ਲੱਡੇ ਦੇ ਨਾਲ ਕੋਆਰਡੀਨੇਸ਼ਨ ਕਰਕੇ ਆਪਣੇ ਗੁੰਡੇ ਜੋ ਇਹਨਾਂ ਨੇ ਉੱਥੇ ਬੁਲਾਏ ਹੋਏ ਸੀ ਮਿੱਠੂ ਨੇ ਉਹ ਗੁੰਡਾ ਟਾਈਪ ਦੇ ਕੁਝ ਲੇਡੀਜ਼ ਵੀ ਬੁਲਾਇਆ ਹੋਈਆਂ ਸੀ ਤੇ ਕੋ ਆਪਣੇ ਗੁੰਡੇ ਵੀ ਬੁਲਾਏ ਸੀ ਇਹਨਾਂ ਨੇ ਚੱਕ ਕੇ ਮੇਰੇ ਔਰ ਮੇਰੇ ਆਪਣੇ ਚੇਲਿਆਂ ਦੇ ਉੱਤੇ ਇਹਨਾਂ ਨੇ ਹਮਲਾ ਕਰਵਾਇਆ ਉੱਥੋਂ ਮੇਰੇ ਚੇਲਿਆਂ ਨੇ ਉੱਥੋਂ ਭੱਜ ਕੇ ਜਾਨ ਬਚਾਈ ਹੈ ਸੋ ਇਹ ਬਹੁਤ ਗਲ ਜਿਹੜੇ ਕਾਂਗਰਸ ਦੇ ਲੀਡਰਸ ਇਸ ਤਰ੍ਹਾਂ ਦੇ ਘਟੀਆਂ ਸਰਪੰਚ ਨੂੰ ਜਿਹੜਾ ਕਿ ਐਨਾ ਸ਼ਰਿਆਮ ਗੁੰਡਾਗਰਦੀ ਇਹ ਕਰ ਰਹੇ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਇਹ ਘਟੀਆਂ ਲੋਕਾਂ ਨੂੰ ਹੀ ਪ੍ਰਮੋਟ ਕਰਦੇ ਨੇ ਬਹੁਤ ਗਲਤ ਗੱਲ ਹੈ ਇਸ ਤਰ੍ਹਾਂ ਦੇ ਤੁਸੀਂ ਕੰਮਕਾਰ ਕਰਕੇ ਤੁਸੀਂ ਪਾਉਂਦਿਆਂ ਦੇ ਤੁਸੀਂ ਆਪਣਾ ਤੁਸੀਂ ਇਹ ਨਰਨਿੰਗ ਹੋ ਸਕਦੇ ਤੁਸੀਂ ਇਸ ਤਰ੍ਹਾਂ ਜਿੱਤ ਸਕਦੇ ਇਸ ਤਰ੍ਹਾਂ ਲੋਕਾਂ ਦੀ ਵੋਟਾਂ ਨਹੀਂ ਲੈ ਸਕਦੇ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਨੀ ਆ ਕਿ ਜਿਹੜੇ ਲੋਕ ਮਿੱਠੋ ਲੱਡੇ ਤੇ ਕਹਿਣ ਤੇ ਐਨੇ ਘਟੀਆਂ ਸਰਪੰਚ ਹੋਣ ਜਿਨ੍ਹਾਂ ਸਾਡੇ ਕਿਨਰ ਲੋਕਾਂ ਨਾਲ ਜਿਹਨੂੰ ਸਾਡੇ ਕਿਨਰਾਂ ਦਾ ਐਨਾ ਸਮਾਜ ਦੇ ਵਿੱਚ ਸਤਕਾਰ ਲੋਕ ਕਰਦੇ ਨੇ ਉਹਨਾਂ ਨਾਲ ਧੋਖਾ ਕੀਤਾ ਧੋਖੇ ਨਾਲ ਪੈਸੇ 50 ਲੱਖ ਦੀ ਠੱਗੀ ਲਾ ਕੇ ਗਿਆ ਜਿੱਦਾਂ ਪਰਚਾ ਵੀ ਦਰਜ ਹੈ ਇਹਦੇ ਲੋਕਾਂ ਨੂੰ ਤੁਸੀਂ ਵੋਟਾਂ ਪਾ ਰਹੇ ਹੋ ਫੋਟੋ ਵੀ ਕੱਖ ਨਹੀਂ ਬਚੇਗਾ ਜੇ ਮੇਰੇ ਇਹ ਬਦਵਾਮਾ ਨੇ ਸਾਰਿਆਂ ਨੂੰ ਜਿਹੜੇ ਕਿ ਜਿਹੜੇ ਮਿੱਠੂ ਲੱਡੇ ਦੇ ਨਾਲ ਲੱਗਦੇ ਨੇ ਤੁਸੀਂ ਪੁਲਿਸ ਕੋਲ ਵੀ ਕੰਪਲੀਟ ਕੀਤੀ ਇਸ ਚੀਜ਼ ਬਾਰੇ ਹਾਂਜੀ ਅਸੀਂ ਮੈਂ ਉੱਥੇ ਜਿਹੜਾ ਸਬੰਧਕ ਥਾਣਾ ਸੀ ਅਸੀਂ ਉੱਥੇ ਵੀ ਕੰਪਲੀਟ ਕੀਤੀ ਇਸ ਗੱਲ ਦੇ ਕਿ ਇਹਨਾਂ ਨੇ ਮੇਰੇ ਨਾਲ ਉੱਥੇ ਹੋਲਡ ਬਾਜੀ ਕੀਤੀ ਹੈ ਵੀਡੀਓਜ਼ ਵੀ ਵਾਇਰਲ ਹੋਈਆਂ ਇਹਨਾਂ ਨੇ ਮੇਰੇ ਚੇਲਿਆਂ ਨੂੰ ਵੀ ਕੁੱਟਮਾਰ ਕੀਤੀ ਹੈ ਔਰ ਉਹਨਾਂ ਦੇ ਕੱਪੜੇ ਵੀ ਫਾੜੇ ਨੇ ਔਰ ਉਹਨਾਂ ਦੇ ਗੁਪਤੰਗਾ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੈ ਔਰ ਉਹਨਾਂ ਦੇ ਗੁਪਤੰਗਾ ਨਾਲ ਵੀ ਇਹਨਾਂ ਨੇ ਬਹੁਤ ਗਲਤ ਮੈਂ ਜੋ ਇੱਥੇ ਬਿਆਨ ਨਹੀਂ ਕਰ ਸਕਦੀ ਉਹ ਇਹਨਾਂ ਨੇ ਸਲੋਕ ਉੱਥੇ ਕੱਟ ਦੇ ਵਿੱਚ ਕੀਤਾ ਉਹਨਾਂ ਦੇ ਕੱਪੜੇ ਤੱਕ ਵੀ ਫਾੜੇ ਨੇ ਮੇਰੇ ਚੇਲਿਆਂ ਦੇ ਔਰ ਇਹ ਬਹੁਤ ਗਲਤ ਗੱਲ ਹੈ ਮੈਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਜੇ ਤੁਸੀਂ ਅچھے ਲੀਡਰ ਹੋ ਪਰਮਾਤਮਾ ਤੁਹਾਨੂੰ ਰਾਜੀ ਰੱਖੇ ਸੀਐਮ ਸਾਹਿਬ ਨੂੰ ਮੈਂ ਇਹੀ ਗੱਲ ਕਹਿਣਾ ਚਾਹਣੀ ਹੈ ਕਿ ਜੋ ਅੱਜ ਮੇਰੇ ਨਾਲ ਮਿਸਬੀਹ ਹੋਇਆ ਕਿ ਮੈਂ ਆਪਣਾ ਉੱਥੇ ਦੁੱਖ ਦਰਦ ਆਪਣਾ ਦੱਸਣ ਗਈ ਲੋਕਾਂ ਨੂੰ ਲੱਡੇ ਪਿੰਡ ਦੇ ਵਿੱਚ ਲੱਡਾ ਕੋਠੀ ਦੇ ਵਿੱਚ ਮੇਰੇ ਨਾਲ ਅੱਜ ਜੋ ਘਟਨਾ ਹੋਈ ਔਰ ਮੇਰੇ ਮੇਰੇ ਚੇਲਿਆਂ ਨਾਲ ਹੋਈ ਹੈ ਜੋ ਅਸੀਂ ਅੱਜ ਦਰਖਾਸਤ ਦਿੱਤੀ ਉਸ ਦਰਖਾਸਤ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਣਕਾਰੀ ਮੁਤਾਬਿਕ ਜਦ ਸੁਖਪਾਲ ਖੈਰਾ ਆਪਣੀ ਰੈਲੀ 'ਚ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਸਿਤਾ ਸਿਮਰਨ ਮਹੰਤ ਉੱਥੇ ਆ ਕੇ ਮੈਂ 'ਚ ਕੁਝ ਬੋਲਣ ਲੱਗਦੇ ਨੇ ਤਾਂ ਕਿਸੇ ਗੱਲ ਨੂੰ ਲੈ ਕੇ ਉੱਥੇ ਹੰਗਾਮਾ ਹੋ ਜਾਂਦਾ ਹੈ ਤੇ ਸਿਮਰਨ ਮਹੰਤ ਤੇ ਸੁਖਪਾਲ ਖੈਰਾ ਦੇ ਸਪੋਰਟਰ ਵਿਚਕਾਰ ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਨਿਕਲ